ਉਹੀ ਜੋ ਹਰ ਸਾਲ ਹੁੰਦੀ, ਉਹੀ ਸ਼ਗਨ ਹੁੰਦੇ ਦੀਵਾਲੀ ਦੇ।
ਅੱਛਾ ਜੀ।
ਦੀਵੇ, ਮੋਮਬੱਤੀਆਂ, ਡੈਕੋਰੇਸ਼ਨ। ਆਫਿਸ ਦੀ, ਘਰ ਦੀ, ਬਸ।
ਅੱਛਾ, ਰਿਪੀਟ ਚੱਲ ਰਿਹਾ?
ਹਾਂਜੀ, ਉਹੀ ਚੱਲ ਰਿਹਾ, ਰਿਪੀਟ ਚੱਲ ਰਿਹਾ, ਕੋਈ ਨਹੀਂ, ਨਵਾਂ ਕੁਛ ਨਹੀਂ ਹੈ, ਉਹੀ ਕੁਛ ਚੱਲ ਰਿਹਾ, old is gold.
ਕੋਈ ਜ਼ਿਆਦਾ ਨਵੀਂ ਆਈਟਮ ਨਹੀਂ ਦੇਖੀ?
International market ਦੀ ਗੱਲ ਕਰੀਏ ਤੇ ਲੋਕਾਂ ਦਾ ਧਿਆਨ ਜਿਹੜਾ ਗੋਲਡ ਵੱਲ ਹੈ, ਸਿਲਵਰ ਵੱਲ ਹੈ। ਮਾਰਕੀਟ ਵਿੱਚ ਰੁਝਾਨ ਘੱਟ ਹੀ ਨਜ਼ਰ ਆ ਰਿਹਾ। ਲੋਕ ਚਾਂਦੀ ਸੋਨੇ ਖਰੀਦੀ ਜਾ ਰਹੇ ਨੇ। ਤੁਹਾਡੇ ਸਾਹਮਣੇ ਸੜਕ ਸੁੰਨੀ ਪਈ ਹੈ, ਕੋਈ ਕਸਟਮਰ ਇੰਨੇ ਆਵਾਜਾਈ ਨਹੀਂ ਹੈਗੀ।
ਸਾਡੇ ਕੋਲ ਦੀਵੇ ਹੈ, ਡੈਕੋਰੇਸ਼ਨ ਦਾ, ਜਿਵੇਂ ਮੂਰਤੀਆਂ ਵਗੈਰਾ, ਹੱਟੜੀਆਂ, ਸਾਰਾ ਸਮਾਨ ਹੈ।
ਨਵਾਂ ਕੀ ਆਇਆ?
ਨਵਾਂ ਦੇਖੋ, ਡੈਕੋਰੇਸ਼ਨ ਲਈ ਅੱਜ ਕੱਲ੍ਹ ਬਹੁਤ ਮੰਗ ਰਹੇ ਆ, ਡਿਮਾਂਡ ਹੈ ਰਾਜਸਥਾਨੀ ਸੈੱਟ। ਤੇ ਆਹ ਦੇਖੋ, ਆਹ ਦੀਏ, ਸਟੈਂਡਿੰਗ ਵਾਲੇ ਦੀਏ, ਫਲੋਟਿੰਗ ਕੈਂਡਲਸ, ਉਹ ਪੋਟ ਜਿਹੜਾ ਹੈਗਾ, ਪੋਟ ਵੀ ਆਇਆ, ਕੈਂਡਲਸ ਵੀ ਬਹੁਤ ਤਰੀਕੇ ਦੀ ਆ ਗਈਆਂ ਐਂਡ ਰੰਗੋਲੀ, ਰੰਗੋਲੀ ਸਟੈਂਡ।
ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਅਲੀਸ਼ਾ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਫੈਸਟਿਵ ਸੀਜ਼ਨ ਜੋ ਆ ਰਿਹਾ ਹੈ ਤੇ ਉਸੇ ਦੇ ਨਾਲ ਹੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਚਹਿਲ ਪਹਿਲ ਤੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਡੈਕੋਰੇਸ਼ਨ ਦੀ ਜੇ ਗੱਲ ਕਰੀਏ, ਡੈਕੋਰੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਜੋ ਕਿ ਨਵੀਆਂ ਆਈਆਂ ਨੇ। ਉਸੇ ਦੇ ਨਾਲ ਹੀ ਗੱਲਬਾਤ ਕਰਾਂਗੇ ਕਿ ਕੀ ਕੀ ਚੀਜ਼ਾਂ ਨਵੀਆਂ ਆਈਆਂ ਨੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅਰੁਣ ਨਾਮ ਹੈ ਮੇਰਾ। ਅਸੀਂ ਹਰ ਸਾਲ ਇੱਥੇ ਅੱਡਾ ਲਗਾਉਂਦੇ ਹਾਂ। ਸਾਨੂੰ ਇਸ ਟਾਈਮ 15 ਤੋਂ 17 ਸਾਲ ਹੋ ਗਏ ਇੱਥੇ ਅੱਡਾ ਲਗਾਉਂਦੇ ਨੂੰ।
ਅੱਛਾ, ਕਿਸ ਤਰੀਕੇ ਦਾ ਸਮਾਨ ਤੁਹਾਡੇ ਕੋਲ?
ਸਾਡੇ ਕੋਲ ਦੀਵੇ ਹੈ, ਡੈਕੋਰੇਸ਼ਨ ਦਾ, ਜਿਵੇਂ ਮੂਰਤੀਆਂ ਵਗੈਰਾ, ਹੱਟੜੀਆਂ, ਸਾਰਾ ਸਮਾਨ ਹੈ।
ਨਵਾਂ ਕੀ ਆਇਆ?
ਨਵਾਂ ਦੇਖੋ, ਡੈਕੋਰੇਸ਼ਨ ਲਈ ਅੱਜ ਕੱਲ੍ਹ ਬਹੁਤ ਮੰਗ ਰਹੇ ਆ, ਡਿਮਾਂਡ ਹੈ ਰਾਜਸਥਾਨੀ ਸੈੱਟ। ਤੇ ਆਹ ਦੇਖੋ, ਆਹ ਦੀਏ, ਸਟੈਂਡਿੰਗ ਵਾਲੇ ਦੀਏ, ਫਲੋਟਿੰਗ ਕੈਂਡਲਸ, ਉਹ ਪੋਟ ਜਿਹੜਾ ਹੈਗਾ, ਪੋਟ ਵੀ ਆਇਆ, ਕੈਂਡਲਸ ਵੀ ਬਹੁਤ ਤਰੀਕੇ ਦੀ ਆ ਗਈਆਂ ਐਂਡ ਰੰਗੋਲੀ, ਰੰਗੋਲੀ ਸਟੈਂਸਲ।
ਅੱਛਾ, ਤੇ ਸਰ, ਜਿਵੇਂ ਤੁਸੀਂ ਕਹਿ ਰਹੇ ਹੋ 17 ਸਾਲ ਤੋਂ ਤੁਸੀਂ ਇੱਥੇ ਆਪਣਾ ਸੈਟਅਪ ਕਰਦੇ ਹੋ, ਤੇ ਪਿਛਲੇ ਸਾਲ ਦਾ ਦੇ ਮੁਤਾਬਿਕ ਇਸ ਸਾਲ ਸੀਜ਼ਨ ਕਿਸ ਤਰੀਕੇ ਨਾਲ ਜਾ ਰਿਹਾ?
ਪਿਛਲੇ ਸਾਲ ਤੋਂ ਇਸ ਸਾਲ ਥੋੜਾ ਮਤਲਬ ਨਾ ਜ਼ਿਆਦਾ ਹੈ, ਭੀੜ ਬੜੀ ਜ਼ਿਆਦਾ ਹੋਈ ਨਹੀਂ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਇੱਥੇ ਖੰਭੇ ਜਲਦੀ ਲਵਾ ਦਿਓ, ਕਿਉਂਕਿ ਕਾਰਾਂ ਅੰਦਰ ਆ ਜਾਂਦੀਆਂ, ਭੀੜ ਜ਼ਿਆਦਾ ਹੋ ਜਾਂਦਾ ਜੀ।
ਜ਼ਿਆਦਾ ਹੋ ਜਾਂਦੀ ਹੈ। ਕਸਟਮਰਸ ਵਗੈਰਾ ਆ ਰਹੇ ਹੈ?
ਕਸਟਮਰ ਸਾਰੇ ਆ ਰਹੇ ਆ, ਵਧੀਆ ਤਰੀਕੇ ਦਾ ਰਿਸਪੌਂਸ ਦੇ ਰਹੇ ਆ ਜੀ।
ਅੱਛਾ, ਵਧੀਆ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਹੈ। ਜਦੋਂ ਕਸਟਮਰ ਜੋ ਬਾਰਗੇਨਿੰਗ ਕਰਦਾ ਹੈ, ਉਦੋਂ ਕਿੱਦਾਂ ਦਾ ਲੱਗਦਾ ਹੈ?
ਫਿਰ ਥੋੜਾ ਲੱਗਦਾ ਹੈ ਕਿ ਅਸੀਂ ਕੀ ਕਹਿ ਸਕਦੇ ਹਾਂ, ਅਸੀਂ ਆਪਣਾ ਸਮਾਨ ਵੇਚਣਾ ਹੈ, ਅਸੀਂ ਇਸ ਕਰਕੇ ਕਰ ਦਿੰਦੇ ਹਾਂ ਜੀ।
ਕਰ ਦਿੰਦੇ ਹੋ, ਅੱਛਾ। ਉੱਦਾਂ ਵਧੀਆ ਚੱਲ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ।
ਠੀਕ ਹੈ ਸਰ, ਓਕੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਵਨ।
ਅੱਛਾ ਸਰ, ਤੁਹਾਡਾ ਸੈਟਅਪ ਬਹੁਤ ਵੱਡਾ ਲੱਗ ਰਿਹਾ ਹੈ। ਕੀ ਕੀ ਨਵੀਆਂ ਚੀਜ਼ਾਂ ਤੁਹਾਡੇ ਕੋਲ ਹੈ?
ਉਹੀ ਜੋ ਹਰ ਸਾਲ ਹੁੰਦੀ, ਉਹੀ ਸ਼ਗਨ ਹੁੰਦੇ ਦੀਵਾਲੀ ਦੇ।
ਅੱਛਾ ਜੀ।
ਦੀਵੇ, ਮੋਮਬੱਤੀਆਂ, ਡੈਕੋਰੇਸ਼ਨ। ਆਫਿਸ ਦੀ, ਘਰ ਦੀ, ਬਸ।
ਅੱਛਾ, ਰਿਪੀਟ ਚੱਲ ਰਿਹਾ?
ਹਾਂਜੀ, ਉਹੀ ਚੱਲ ਰਿਹਾ, ਰਿਪੀਟ ਚੱਲ ਰਿਹਾ, ਕੋਈ ਨਹੀਂ, ਨਵਾਂ ਕੁਛ ਨਹੀਂ ਹੈ, ਉਹੀ ਕੁਛ ਚੱਲ ਰਿਹਾ, old is gold.
ਕੋਈ ਜ਼ਿਆਦਾ ਨਵੀਂ ਆਈਟਮ ਨਹੀਂ ਦੇਖੀ? Old is gold ਕਹਿ ਰਹੇ ਹੋ ਭਾਜੀ ਤੁਸੀਂ, ਪਰ ਕਸਟਮਰ ਜੋ ਹੈ ਹਰ ਵਾਰ ਕੁਝ ਨਵਾਂ ਭਾਲਦਾ ਹੈ।
ਨਵਾਂ ਭਾਲਦਾ, ਵੇਚਣ ਵਾਲੇ ਵੀ ਬਹੁਤ ਨੇ। ਆਪਾਂ ਕੀ ਕੀ ਵੇਚ ਲਾਂਗੇ, ਕਿੰਨੇ ਬੰਦੇ ਨੂੰ ਅਟੈਂਡ ਕਰ ਲਾਂਗੇ?
ਇਹ ਤਾਂ ਆਪਣੇ ਤੇ ਹੈ ਜੀ, ਕਿੰਨੇ ਕਸਟਮਰ ਆਪਾਂ ਦੇਖੋ ਤੇ ਪੰਜ ਛੇ ਕਸਟਮਰ ਇਕੱਠੇ ਹੋ ਜਾਂਦੇ, ਬੰਦਾ ਪਜ਼ਲ ਹੋ ਜਾਂਦਾ। ਤੇ ਵਨ ਬਾਏ ਵਨ ਠੀਕ ਹੈ, ਜੋ ਹੈਗਾ ਸਾਡੇ ਕੋਲ ਐਜ਼ it is ਇਹੀ ਹੈ।
ਜ਼ਿਆਦਾ ਬਰਡਨ ਨਹੀਂ ਲੈਂਦੇ ਦੁਕਾਨਦਾਰੀ ਦਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਜਿੰਨਾ ਹੈ ਉਨਾ ਹੀ ਵੇਚਾਂਗੇ।
ਨਹੀਂ, ਬਿਲਕੁਲ ਜੀ, ਹਾਂਜੀ।
ਅੱਛਾ, ਕਸਟਮਰਸ ਆ ਰਹੇ ਆ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ?
ਅਜੇ ਤਾਂ ਸ਼ੁਰੂ ਹੋਣਗੇ, ਅਜੇ ਤਾਂ ਕੁਛ ਨਹੀਂ, ਇਹ ਤਾਂ ਪਹਿਲਾ ਦਿਨ ਲਗਾਇਆ ਹੀ ਹੈ ਜੀ।
ਅੱਛਾ, ਹਜੇ ਪਹਿਲਾ ਦਿਨ ਹੈ।
ਹਾਂਜੀ ਹਾਂਜੀ।
ਪਹਿਲੇ ਦਿਨ ਦੇ ਅਕੋਰਡਿੰਗ ਜੇ ਦੇਖੀਏ ਤਾਂ ਕਿਸ ਤਰੀਕੇ ਦਾ ਰਿਸਪਾਂਸ ਮਿਲਿਆ?
ਅਜੇ ਤਾਂ ਖੁਦ ਹੀ ਪਜ਼ਲ ਹੋਏ ਪਏ ਆ ਜੀ, ਅਜੇ ਨਹੀਂ ਰਿਸਪੌਂਸ ਨਹੀਂ ਮਿਲਿਆ ਅਜੇ।
ਅੱਛਾ ਜੀ।
ਦੇਖੋ, ਅਜੇ ਤਾਂ ਹਫਤਾ, 10 ਦਿਨ, 8 ਦਿਨ ਪਏ ਆ। ਪਰਮਾਤਮਾ ਭਲੀ ਕਰੇ, ਸਭ ਦਾ ਭਲਾ ਕਰੇ, ਸਭ ਨੂੰ ਖੁਸ਼ੀਆਂ ਭਰੀ ਦੀਵਾਲੀ ਦੇਵੇ।
ਜੇ ਸੀਜ਼ਨ ਦੀ ਗੱਲ ਕਰੀਏ, ਇਸ ਵਾਰ ਸੀਜ਼ਨ ਕਿਸ ਤਰੀਕੇ ਦਾ ਜਾ ਰਿਹਾ ਤੁਹਾਡਾ?
ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕਰੀਏ ਤਾਂ ਲੋਕਾਂ ਦਾ ਧਿਆਨ ਜਿਹੜਾ ਗੋਲਡ ਵੱਲ ਹੈ, ਸਿਲਵਰ ਵੱਲ ਹੈ। ਮਾਰਕੀਟ ਵਿੱਚ ਰੁਝਾਨ ਘੱਟ ਹੀ ਨਜ਼ਰ ਆ ਰਿਹਾ, ਲੋਕ ਚਾਂਦੀ ਸੋਨੇ ਖਰੀਦੀ ਜਾ ਰਹੇ ਨੇ। ਤੁਹਾਡੇ ਸਾਹਮਣੇ ਸੜਕ ਸੁੰਨੀ ਪਈ ਹੈ, ਕੋਈ ਕਸਟਮਰ ਇੰਨੇ ਆਵਾਜਾਈ ਨਹੀਂ ਹੈਗੀ। ਮੌਕੇ ਤੇ ਆ ਜਾਣ ਤੇ ਕਹਿ ਨਹੀਂ ਸਕਦੇ। ਇਹ ਦਾਤੇ ਦੀ ਮੌਜ ਆ, ਦਾਤਾ ਮੌਜ ਆ ਉਹਦੀ, ਜਿਹਨੂੰ ਮੁੱਠੀ ਭਰ ਕੇ ਦੇ ਦੇ। ਜੈ ਮਾਤਾ ਦੀ।
ਜਿਵੇਂ ਲੋਕ ਜੋ ਹੈ ਆਪਣਾ ਘਰ ਸਜਾਉਣ ਦੇ ਲਈ ਡੈਕੋਰੇਸ਼ਨ ਦਾ ਸਮਾਨ ਖਰੀਦਣਾ ਬਹੁਤ ਪਸੰਦ ਕਰਦੇ ਨੇ, ਤੁਹਾਡੀ ਤਾਂ ਖੁਦ ਦੀ ਦੁਕਾਨ ਹੈ, ਘਰ ਲੈ ਕੇ ਗਏ ਪੀਸ?
ਹਾਂਜੀ ਹਾਂਜੀ, ਘਰਦਿਆਂ ਨੂੰ ਸ਼ੌਂਕ ਹੁੰਦਾ, ਸਾਨੂੰ ਆਪਣਾ ਸ਼ੌਂਕ ਹੁੰਦਾ। ਸਵੇਰੇ ਉੱਠੇ, ਕਿਸੇ ਦਾ ਉਧਾਰ ਲਿਆਂਦਾ, ਉਹਦਾ ਇਕੱਠੇ ਕਰਕੇ ਦੇਣੇ, ਇੱਜ਼ਤ ਰਹਿ ਜਾਵੇ। ਹਾਂਜੀ, ਮਾਰਕੀਟ ਫਿਰ ਅੱਗੋਂ ਵੀ ਉਧਾਰ ਲੈਣਾ ਹੁੰਦਾ। ਘਰਦਿਆਂ ਨੂੰ ਹੁੰਦਾ ਅਸੀਂ ਘਰ ਸਜਾ ਲਈਏ, ਰੰਗੋਲੀ ਆ ਲਈ ਉਹਨੇ, ਮੈਂ ਕਿਹਾ ਲੈ ਜਾਓ। ਉਹ ਤਾਂ ਹੁੰਦਾ ਹੀ ਹੈ ਜੀ, ਹਰ ਫੈਮਿਲੀ ਮੈਂਬਰ ਆਪਣਾ ਆਪਣਾ ਸ਼ੌਂਕ ਆ। ਕਿਸੇ ਨੇ ਕੀ ਕਰਨਾ, ਕਿਸੇ ਨੇ ਇਨਕਮ ਦਾ ਸੋਰਸ ਕਰਨਾ, ਕਿਸੇ ਨੇ ਖਰਚਾ ਕਰਨਾ, ਕਿਸੇ ਨੇ ਡੈਕੋਰੇਸ਼ਨ ਕਰਨੀ, ਕਿਸੇ ਨੇ ਘਰ ਨੂੰ ਸਜਾਉਣਾ। ਪਰਮਾਤਮਾ ਨੇ ਪਰਿਵਾਰ ਬਣਾਇਆ ਹੈ। ਜਿੱਦਾਂ ਸ਼ਿਵ ਪਰਿਵਾਰ ਹੈ, ਉਹਦੇ ਸਭ ਨੇ ਆਪਣੇ ਪਰਿਵਾਰ ਦਾਤੇ ਨੇ ਪਰਿਵਾਰ ਬਣਾਇਆ, ਸਭ ਨੂੰ ਬਖਸ਼ ਕੀਤੀ ਹੋਈ ਹੈ। ਚੱਲੀ ਜਾਂਦੀ ਦੁਨੀਆ ਤੇ ਚੱਲੀ ਜਾਂਦੀ।
ਸਿਰਫ ਹਫਤਾ ਹੀ ਰਹਿ ਗਿਆ ਤੇ ਤੁਹਾਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਮੇਰਾ ਜੋ ਸੀਜ਼ਨ ਲੱਗੇ?
ਹਾਂਜੀ ਹਾਂਜੀ, ਦਾਤੇ ਦੇ ਹੁੰਦੇ ਸਾਰੇ ਉਮੀਦਾਂ, ਮੀਂਹ ਨਾ ਆਵੇ।
ਮੀਂਹ ਨਾ।
ਹਾਂਜੀ, ਸਭ ਕੁਝ ਸਹੀ ਹੈ, ਲਾਈਟ ਲੂਟ ਦੀ ਦਿੱਕਤ ਨਾ ਆਵੇ। ਸਰਕਾਰ, ਮੌਜੂਦਾ ਸਰਕਾਰ ਦੀ ਮਿਹਰਬਾਨੀ ਤੇ ਲਾਈਟ ਫ੍ਰੀ ਵੀ ਹੈ, ਇੱਕ ਰੈਗੂਲਰ ਆ ਵੀ ਰਹੀ ਹੈ।
ਅੱਛਾ।
ਪੰਜਾਬ ਸਰਕਾਰ ਦੀ ਬਹੁਤ।
ਫ੍ਰੀ ਲਾਈਟ ਆ ਰਹੀ ਹੈ?
ਇਸ ਦੁਕਾਨਦਾਰਾਂ ਤੇ ਨਹੀਂ ਆਉਂਦੀ, ਵੈਸੇ ਮੈਂ ਗੱਲ ਕਰਦਾ ਪੂਰੇ ਪੰਜਾਬ ਦੇ ਗਰੀਬਾਂ ਲਈ ਫ੍ਰੀ ਆ ਔਰ ਸਪਲਾਈ ਵੀ ਪੂਰੀ ਹੈ। ਇਸ ਤੋਂ ਉੱਤੇ ਸਰਕਾਰ ਦੀ ਕੀ ਤਾਰੀਫ ਕੀਤੀ ਜਾਏ?
ਬਿਲਕੁਲ।
ਇਸ ਤੋਂ ਉੱਤੇ ਜਿੰਨੀਆਂ ਤਾਰੀਫਾਂ ਕੀਤੀਆਂ ਜਾਣ, ਉਂਗਲੀਆਂ ਤੇ ਨਹੀਂ ਗਿਣੀਆਂ ਜਾ ਸਕਦੀਆਂ। ਅਤੇ ਕੁਝ ਲੋਕ ਨੇ ਕਹੀ ਜਾਂਦੇ ਸਰਕਾਰ ਨੂੰ ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਬਸ ਰੋਟੀ ਖਾਈ ਜਾਂਦੇ, ਇੰਨਾ ਹੀ ਬਹੁਤ ਹੈ। ਦਾਤੇ ਦਾ ਸ਼ੁਕਰ ਕਰੋ, ਸਰਕਾਰ ਦਾ ਸ਼ੁਕਰ ਕਰੋ।
ਪੋਜ਼ਿਟਿਵ ਚੀਜ਼ਾਂ ਜੋ ਹੈ ਵੇਖਣੀਆਂ ਚਾਹੀਦੀਆਂ ਨੇ, ਇਹੀ ਕਹਿਣਾ।
ਹਾਂਜੀ ਹਾਂਜੀ, ਪੋਜ਼ਿਟਿਵ ਹੋਣਾ ਚਾਹੀਦਾ।
ਤਾਂ 2027 ਦੇ ਵਿੱਚ ਭਗਵੰਤ ਸਰਕਾਰ?
ਆਏਗੀ ਜੀ, ਜਿਸ ਤਰ੍ਹਾਂ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ।
ਓਕੇ।
ਚੰਦ ਲੋਕ ਦੇ ਵਿੱਚ ਦੂਜੀ ਪਾਰਟੀ ਦੇ ਬੰਦੇ, ਉਹਨਾਂ ਦਾ ਕਹਿਣਾ ਹੀ ਹੈ। ਜਿਹੜੇ ਦੂਜੀ ਪਾਰਟੀ ਬੰਦੇ, ਉਹਨਾਂ ਦੂਜੀ ਪਾਰਟੀ ਨਾਲ ਰਹਿਣਾ।
ਓਕੇ।
ਜਿਹੜੇ ਇਹਨਾਂ ਨੂੰ ਸਹੂਲਤਾਂ ਮਿਲਦੀਆਂ, ਉਹਨਾਂ ਗੁਣ ਗਾਣੇ ਹੀ ਗਾਣੇ ਆ।
Okay sir, thank
ਹਾਂਜੀ।